ਸੰਘਣੀ ਧੁੰਦ ਦੇ ਕਾਰਨ ਪਲਟਿਆ ਟ'ਰੱਕ, ਕਾਰ ਨੂੰ ਬਚਾਉਂਦੇ ਬਚਾਉਂਦੇ ਟ'ਰੱਕ ਚੜ੍ਹ ਗਿਆ ਡਿਵਾਈਡਰ ਦੇ ਉੱਪਰ, ਨਹੀਂ ਹੋਇਆ ਕੋਈ ਵੀ ਜਾਨੀ ਨੁਕਸਾਨ। ਜਲੰਧਰ ਦੇ ਰਾਮਾ ਮੰਡੀ ਚੌਂਕ ਦੇ ਨੇੜੇ ਇੱਕ ਟ'ਰੱਕ ਪਲਟਣ ਦੀ ਖਬਰ ਸਾਹਮਣੇ ਆਈ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਇਹ ਜੋ ਘਟਨਾ ਹੋਈ ਹੈ, ਉਹ ਸੰਘਣੀ ਧੁੰਦ ਦੇ ਕਾਰਨ ਹੋਈ ਹੈ। ਇਸ ਸੰਬੰਧੀ ਟ'ਰੱਕ ਡਰਾਈਵਰ ਨੇ ਜਾਣਕਾਰੀ ਦਿੱਤੀ ਅਤੇ ਦੱਸਿਆ ਕਿ ਉਹ ਅੰਮ੍ਰਿਤਸਰ ਤੋਂ ਲੁਧਿਆਣਾ ਜਾ ਰਿਹਾ ਸੀ, ਜਿਸ ਦੌਰਾਨ ਉਹ ਫਲਾਈਓਵਰ ਤੋਂ ਹੇਠਾਂ ਉਤਰਦੇ ਸਮੇਂ ਸਮੇਂ ਵਾਹਨ ਨੂੰ ਬਚਾ ਰਿਹਾ ਸੀ ਅਤੇ ਉਸ ਦਾ ਜੋ ਟ'ਰੱਕ ਸੀ ਉਹ ਡਿਵਾਈਡਰ ਦੇ ਉੱਪਰ ਜਾ ਵੱਜਿਆ ਅਤੇ ਉਹ ਬੇਕਾਬੂ ਹੋ ਗਿਆ, ਪਰ ਖੁਸ਼ਕਿਸਮਤੀ ਇਹ ਸੀ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪੁਲਿਸ ਉੱਥੇ ਪਹੁੰਚ ਗਈ ਅਤੇ ਟ'ਰੱਕ ਨੂੰ ਸਾਈਡ ਤੇ ਕਿਨਾਰੇ ਤੇ ਲਿਜਾਇਆ ਗਿਆ ਤਾਂ ਜੋ ਬਾਕੀ ਦੀ ਆਵਾਜਾਈ ਵਿੱਚ ਕੋਈ ਵੀ ਵਿਘਨ ਨਾ ਆਵੇ ਅਤੇ ਬਾਕੀ ਦੀ ਆਵਾਜਾਈ ਨੂੰ ਸੁਚਾਰੂ ਢੰਗ ਦੇ ਨਾਲ ਚਲਾ ਦਿੱਤਾ ਗਿਆ।
ਇਹ ਸਾਰਾ ਹਾਦਸਾ ਹੋਇਆ ਤੇ ਕਿੰਨੇ ਵਜੇ ਹੋਇਆ?
ਆਉਣ ਡਿਆ, ਇੱਧਰਲੇ ਪਾਸੇ ਕਾਰ ਲੱਗੀ ਕਨੈਕਟਰ ਸਾਈਡ ਨਾਲ, ਉਹਨੂੰ ਬਚਾਉਂਦਾ ਬਚਾਉਂਦਾ ਇੱਧਰ ਫੁੱਟਬਾਲ ਵਾਲੇ ਪਾਸੇ ਗੱਡੀ ਹੋਰ ਕੀਤੀ ਆ, ਬ੍ਰੇਕ ਲਾਈ ਤੇ ਫੁੱਟਬਾਲ ਦੇ ਉੱਤੇ ਗੱਡੀ ਚੜ੍ਹ ਗਈ ਆ।
ਅੱਛਾ ਜੀ। ਅੱਛਾ ਜੀ।
ਜਿੱਦਾਂ ਗੱਡੀ ਚੜ੍ਹੀ, ਫਿਰ ਜ਼ੋਰ ਨਾਲ ਜੰਪ ਲਿਆ ਤੇ ਫਿਰ ਉਹਦੇ ਬਾਅਦ 'ਚ ਗੱਡੀ ਨਹੀਂ ਕੰਟਰੋਲ ਹੋਈ, ਸਟੀਅਰਿੰਗ ਛੁੱਟ ਗਿਆ ਉਥੋਂ, ਮੁੜ ਕੇ ਗੱਡੀ ਪਲਟ ਗਈ।
ਹੂੰ। ਭਾਈ ਚਲਾ ਕੌਣ, ਤੁਸੀਂ ਚਲਾ ਰਹੇ ਸੀਗੇ?
ਮੈਂ ਹੀ ਚਲਾ ਰਿਹਾ।
ਕਿੰਨੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਸਵੇਰੇ ਅੱਠ ਵੱਜ ਕੇ ਵੀਹ ਕੁ ਮਿੰਟ ਦੀ ਗੱਲ ਆ।
ਹੂੰ। ਹੋਰ ਤੁਹਾਡੇ ਨਾਲ ਕੋਈ ਹੋਰ ਵੀ ਸੀਗਾ?
ਨਹੀਂ, ਹੋਰ ਕੋਈ ਨਹੀਂ, ਮੈਂ ਇਕੱਲਾ ਜਾਣਾ ਹੈ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਅੰਮ੍ਰਿਤਸਰ ਤੋਂ ਆ ਰਿਹਾ।
ਅੱਛਾ ਜੀ, ਅੰਮ੍ਰਿਤਸਰ ਤੋਂ ਕਿੱਥੇ ਜਾ ਰਹੇ ਸੀ?
ਲੁਧਿਆਣੇ।
ਲੁਧਿਆਣੇ ਜਾ ਰਹੇ ਸੀ। ਕੀ ਸਮਾਨ ਕੀ ਸੀਗਾ ਇਸ ਦੇ ਵਿੱਚ?
ਇਹ ਪਰਚੂਨ ਹੀ ਆ।
ਅੱਛਾ, ਪਰਚੂਨ ਦਾ ਸਮਾਨ ਸੀਗਾ।
ਹਾਂ।
ਤੇ ਸਾਡੇ ਆਉਣ ਤੋਂ ਪਹਿਲਾਂ ਟਰੱਕ ਪਲਟ ਗਿਆ ਸੀਗਾ। ਸਾਢੇ ਕੁ ਸੱਤ ਦਾ ਟਾਈਮ ਸੀਗਾ ਜਦੋਂ ਇਹ ਟਰੱਕ ਪਲਟ ਗਿਆ। ਸ਼ਾਇਦ ਇਹਨੂੰ ਧੁੰਦ ਦਾ ਕਾਰਨ ਹੋਇਆ ਵੀ ਇਹਨੂੰ ਡਿਵਾਈਡਰ ਦਿਸਿਆ ਨਹੀਂ, ਜਿਸ ਦੇ ਕਾਰਨ ਟਰੱਕ ਪਲਟ ਗਿਆ।
ਅਹ ਪਤਾ ਹੈ ਤਾਂ ਸਮਾਨ ਕੀ ਸੀ ਸਰ ਟਰੱਕ ਦੇ ਵਿੱਚ?
ਇਹ ਪਰਚੂਨ ਦਾ ਸਮਾਨ ਹੈ ਜਿਹੜਾ ਕਿ ਅੰਮ੍ਰਿਤਸਰ ਤੋਂ ਲੋਡ ਕਰਕੇ ਲੁਧਿਆਣੇ ਲਿਜਾ ਰਹੇ ਸੀ।
ਜਿਹੜਾ ਡਰਾਈਵਰ ਹੈ, ਡਰਾਈਵਰ ਦੇ ਕੋਲ ਲਾਇਸੈਂਸ ਹੈ ਇਸ ਦੀ? ਅਹ, ਅੱਛਾ ਜੀ।
ਸਭ ਕੁਝ ਹੈਗਾ, ਲਾਇਸੈਂਸ ਵਗੈਰਾ ਹੈਗਾ ਹੈ। ਲੇਕਿਨ ਪਹਿਲਾਂ ਆਪਾਂ ਉਹਦੀ ਜਾਨ ਸੁਰੱਖਿਆ ਜ਼ਰੂਰੀ ਆ, ਉਹ ਅਸੀਂ ਆਣ ਕੇ ਆਪਣਾ ਕੀਤਾ ਹੈ। ਜਿਹੜੀ ਕਿ ਟ੍ਰੈਫਿਕ ਦੀ ਸਮੱਸਿਆ ਸੀਗੀ, ਉਹ ਵੀ ਆਪਾਂ ਇਹਨੂੰ ਸਾਈਡ 'ਤੇ ਕਰਵਾਇਆ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਆ ਸਕੇ। ਇਸ ਕਰਕੇ ਪਹਿਲਾਂ ਟ੍ਰੈਫਿਕ ਦੀ ਸਮੱਸਿਆ ਦੇਖੀ ਅਸੀਂ। ਡਰਾਈਵਰ ਕੋਲ ਲਾਇਸੈਂਸ ਵਗੈਰਾ ਸਾਰਾ ਕੁਝ ਹੈਗਾ ਹੈ।
ਧੁੰਦ ਸਰ ਲਗਾਤਾਰ ਜਿਹੜੀ ਵੱਧਦੀ ਜਾ ਰਹੀ ਹੈਗੀ ਹੈ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ?
ਅਸੀਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਾਂਗੇ, ਜਿਹੜੇ ਟ੍ਰੈਫਿਕ ਦੇ ਨਿਯਮ ਆ ਉਹਦੀ ਪਾਲਣਾ ਕਰਨ, ਜਿਹੜੀ ਸਪੀਡ ਆ ਲਿਮਟ 'ਚ ਰੱਖਣ।
ਸੰਘਣੀ ਧੁੰਦ ਦੇ ਕਾਰਨ ਪਲਟਿਆ ਟ'ਰੱਕ, ਕਾਰ ਨੂੰ ਬਚਾਉਂਦੇ ਬਚਾਉਂਦੇ ਟ'ਰੱਕ ਚੜ੍ਹ ਗਿਆ ਡਿਵਾਈਡਰ ਦੇ ਉੱਪਰ, ਨਹੀਂ ਹੋਇਆ ਕੋਈ ਵੀ ਜਾਨੀ ਨੁਕਸਾਨ। ਜਲੰਧਰ ਦੇ ਰਾਮਾ ਮੰਡੀ ਚੌਂਕ ਦੇ ਨੇੜੇ ਇੱਕ ਟ'ਰੱਕ ਪਲਟਣ ਦੀ ਖਬਰ ਸਾਹਮਣੇ ਆਈ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਇਹ ਜੋ ਘਟਨਾ ਹੋਈ ਹੈ, ਉਹ ਸੰਘਣੀ ਧੁੰਦ ਦੇ ਕਾਰਨ ਹੋਈ ਹੈ। ਇਸ ਸੰਬੰਧੀ ਟਰੱਕ ਡਰਾਈਵਰ ਨੇ ਜਾਣਕਾਰੀ ਦਿੱਤੀ ਅਤੇ ਦੱਸਿਆ ਕਿ ਉਹ ਅੰਮ੍ਰਿਤਸਰ ਤੋਂ ਲੁਧਿਆਣਾ ਜਾ ਰਿਹਾ ਸੀ, ਜਿਸ ਦੌਰਾਨ ਉਹ ਫਲਾਈਓਵਰ ਤੋਂ ਹੇਠਾਂ ਉਤਰਦੇ ਸਮੇਂ ਸਮੇਂ ਵਾਹਨ ਨੂੰ ਬਚਾ ਰਿਹਾ ਸੀ ਅਤੇ ਉਸ ਦਾ ਜੋ ਟਰੱਕ ਸੀ ਉਹ ਡਿਵਾਈਡਰ ਦੇ ਉੱਪਰ ਜਾ ਵੱਜਿਆ ਅਤੇ ਉਹ ਬੇਕਾਬੂ ਹੋ ਗਿਆ, ਪਰ ਖੁਸ਼ਕਿਸਮਤੀ ਇਹ ਸੀ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪੁਲਿਸ ਉੱਥੇ ਪਹੁੰਚ ਗਈ ਅਤੇ ਟਰੱਕ ਨੂੰ ਸਾਈਡ ਤੇ ਕਿਨਾਰੇ ਤੇ ਲਿਜਾਇਆ ਗਿਆ ਤਾਂ ਜੋ ਬਾਕੀ ਦੀ ਆਵਾਜਾਈ ਵਿੱਚ ਕੋਈ ਵੀ ਵਿਘਨ ਨਾ ਆਵੇ ਅਤੇ ਬਾਕੀ ਦੀ ਆਵਾਜਾਈ ਨੂੰ ਸੁਚਾਰੂ ਢੰਗ ਦੇ ਨਾਲ ਚਲਾ ਦਿੱਤਾ ਗਿਆ।
ਇਹ ਸਾਰਾ ਹਾਦਸਾ ਹੋਇਆ ਤੇ ਕਿੰਨੇ ਵਜੇ ਹੋਇਆ?
ਆਉਣ ਡਿਆ, ਇੱਧਰਲੇ ਪਾਸੇ ਕਾਰ ਲੱਗੀ ਕਨੈਕਟਰ ਸਾਈਡ ਨਾਲ, ਉਹਨੂੰ ਬਚਾਉਂਦਾ ਬਚਾਉਂਦਾ ਇੱਧਰ ਫੁੱਟਬਾਲ ਵਾਲੇ ਪਾਸੇ ਗੱਡੀ ਹੋਰ ਕੀਤੀ ਆ, ਬ੍ਰੇਕ ਲਾਈ ਤੇ ਫੁੱਟਬਾਲ ਦੇ ਉੱਤੇ ਗੱਡੀ ਚੜ੍ਹ ਗਈ ਆ।
ਅੱਛਾ ਜੀ। ਅੱਛਾ ਜੀ।
ਜਿੱਦਾਂ ਗੱਡੀ ਚੜ੍ਹੀ, ਫਿਰ ਜ਼ੋਰ ਨਾਲ ਜੰਪ ਲਿਆ ਤੇ ਫਿਰ ਉਹਦੇ ਬਾਅਦ 'ਚ ਗੱਡੀ ਨਹੀਂ ਕੰਟਰੋਲ ਹੋਈ, ਸਟੀਅਰਿੰਗ ਛੁੱਟ ਗਿਆ ਉਥੋਂ, ਮੁੜ ਕੇ ਗੱਡੀ ਪਲਟ ਗਈ।
ਹੂੰ। ਭਾਈ, ਚਲਾ ਕੌਣ, ਤੁਸੀਂ ਚਲਾ ਰਹੇ ਸੀਗੇ?
ਮੈਂ ਹੀ ਚਲਾ ਰਿਹਾ।
ਕਿੰਨੇ ਕਿੰਨੇ ਕੁ ਵਜੇ ਦੀ ਘਟਨਾ ਹੈ ਭਾਜੀ?
ਇਹ ਸਵੇਰੇ ਅੱਠ ਵੱਜ ਕੇ ਵੀਹ ਕੁ ਮਿੰਟ ਦੀ ਗੱਲ ਆ।
ਹੂੰ ਹੋਰ ਤੁਹਾਡੇ ਨਾਲ ਕੋਈ ਹੋਰ ਵੀ ਸੀਗਾ?
ਨਹੀਂ, ਹੋਰ ਕੋਈ ਨਹੀਂ, ਮੈਂ ਇਕੱਲਾ ਜਾਣਾ ਸੀ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਅੰਮ੍ਰਿਤਸਰ ਤੋਂ ਆ ਰਿਹਾ।
ਅੱਛਾ ਜੀ, ਅੰਮ੍ਰਿਤਸਰ ਤੋਂ ਕਿੱਥੇ ਜਾ ਰਹੇ ਸੀ?
ਲੁਧਿਆਣੇ।
ਲੁਧਿਆਣੇ ਜਾ ਰਹੇ ਸੀ। ਕੀ ਸਮਾਨ ਕੀ ਸੀਗਾ ਇਸ ਦੇ ਵਿੱਚ?
ਇਹ ਪਰਚੂਨ ਹੀ ਆ।
ਅੱਛਾ, ਪਰਚੂਨ ਦਾ ਸਮਾਨ ਸੀਗਾ।
ਹਾਂ।
ਤੇ ਸਾਡੇ ਆਉਣ ਤੋਂ ਪਹਿਲਾਂ ਟਰੱਕ ਪਲਟ ਗਿਆ ਸੀਗਾ। ਸਾਢੇ ਕੁ ਸੱਤ ਦਾ ਟਾਈਮ ਸੀਗਾ ਜਦੋਂ ਇਹ ਟਰੱਕ ਪਲਟ ਗਿਆ। ਸ਼ਾਇਦ ਇਹਨੂੰ ਧੁੰਦ ਦਾ ਕਾਰਨ ਹੋਇਆ ਵੀ ਇਹਨੂੰ ਡਿਵਾਈਡਰ ਦਿਸਿਆ ਨਹੀਂ, ਜਿਸ ਦੇ ਕਾਰਨ ਟਰੱਕ ਪਲਟ ਗਿਆ।
ਅਹ ਪਤਾ ਹੈ ਸਮਾਨ ਕੀ ਸੀ ਸਰ ਟਰੱਕ ਦੇ ਵਿੱਚ?
ਇਹ ਪਰਚੂਨ ਦਾ ਸਮਾਨ ਹੈ ਜਿਹੜਾ ਕਿ ਅੰਮ੍ਰਿਤਸਰ ਤੋਂ ਲੋਡ ਕਰਕੇ ਲੁਧਿਆਣੇ ਲਿਜਾ ਰਹੇ ਸੀ।
ਜਿਹੜਾ ਡਰਾਈਵਰ ਹੈ, ਡਰਾਈਵਰ ਦੇ ਕੋਲ ਲਾਇਸੈਂਸ ਹੈ ਇਸ ਚੀਜ਼ ਅਹ, ਅੱਛਾ ਜੀ।
ਸਭ ਕੁਝ ਹੈਗਾ, ਲਾਇਸੈਂਸ ਵਗੈਰਾ ਹੈਗਾ ਹੈ। ਲੇਕਿਨ ਪਹਿਲਾਂ ਆਪਾਂ ਉਹਦੀ ਜਾਨ ਸੁਰੱਖਿਆ ਜ਼ਰੂਰੀ ਆ, ਉਹ ਅਸੀਂ ਆਣ ਕੇ ਆਪਣਾ ਕੀਤਾ ਆ। ਜਿਹੜੀ ਕਿ ਟ੍ਰੈਫਿਕ ਦੀ ਸਮੱਸਿਆ ਸੀਗੀ, ਉਹ ਵੀ ਆਪਾਂ ਇਹਨੂੰ ਸਾਈਡ 'ਤੇ ਕਰਵਾਇਆ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਆ ਸਕੇ। ਇਸ ਕਰਕੇ ਪਹਿਲਾਂ ਟ੍ਰੈਫਿਕ ਦੀ ਸਮੱਸਿਆ ਸੀ, ਡਰਾਈਵਰ ਕੋਲ ਲਾਇਸੈਂਸ ਵਗੈਰਾ ਸਾਰਾ ਕੁਝ ਹੈਗਾ ਹੈ।
ਧੁੰਦ ਸਰ ਲਗਾਤਾਰ ਜਿਹੜੀ ਵੱਧਦੀ ਜਾ ਰਹੀ ਹੈਗੀ ਹੈ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ?
ਅਸੀਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਵੀ ਜਿਹੜੇ ਟ੍ਰੈਫਿਕ ਦੇ ਨਿਯਮ ਆ ਉਹਦੀ ਪਾਲਣਾ ਕਰਨ, ਜਿਹੜੀ ਸਪੀਡ ਆ ਲਿਮਟ 'ਚ ਰੱਖਣ।
ਹੂੰ।